ਤੁਸੀਂ ਕੀ ਔਰਤਾਂ ਦੀ ਰਾਖੀ ਕਰੋਗੇ? ਕੋਈ ਔਰਤਾਂ ਦੀ ਰਾਖੀ ਨਹੀਂ ਕਰਨੀ ਕਾਂਗਰਸ ਪਾਰਟੀ ਨੇ। ਸਿਰਫ ਤੇ ਸਿਰਫ ਸੀਟਾਂ ਲੈਣ ਦੇ ਮਾਰਿਆਂ ਨੇ ਇਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੂੰ, ਬੈਂਸਾਂ ਨੂੰ ਸ਼ਾਮਲ ਕੀਤਾ, ਪਰ ਕੋਈ ਔਰਤਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ ਇਹਨਾਂ ਤੋਂ।
ਤੁਸੀਂ ਸਵਾਲ ਚੁੱਕਿਆ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਰਾਜਾ ਵੜਿੰਗ ਜੀ ਦੇ ਜਾਂ ਅੰਮ੍ਰਿਤਾ ਵੜਿੰਗ ਜੀ ਨਾਲ ਜਾ ਕੇ ਗੱਲਬਾਤ ਕੀਤੀ ਇਸ ਬਾਰੇ?
ਜਦੋਂ ਵੀ ਮੈਨੂੰ ਮਿਲਣਗੇ, ਜਦੋਂ ਵੀ ਮੈਨੂੰ ਪਤਾ ਚੱਲਿਆ ਕਿਤੇ ਹੈਗੇ ਆ, ਮੈਂ ਉੱਥੇ ਜਾਊਂਗੀ, ਇਹਨਾਂ ਨੂੰ ਕੁਐਸਚਨ ਪੁੱਟ ਕਰੂੰਗੀ, ਦੇਖੂੰਗੀ ਕੀ ਜਵਾਬ ਦਿੰਦੇ ਨੇ। ਇਹਨਾਂ ਕੋਲ ਜਵਾਬ ਹੋਣਾ ਹੀ ਨਹੀਂ। ਮੈਡਮ, ਹੁਣ ਇਹਨਾਂ ਨੂੰ ਪਤਾ ਹੀ ਸੀਗਾ, ਪਤਾ ਸੀਗਾ ਇਹਨਾਂ ਨੂੰ, ਅੰਮ੍ਰਿਤਾ ਵੜਿੰਗ ਨੂੰ ਵੀ ਪਤਾ, ਰਾਜਾ ਵੜਿੰਗ ਨੂੰ ਵੀ ਪਤਾ, ਇਹ ਅਕਿਊਜ਼ਡ ਬੰਦਾ ਆ। ਤੇ ਫਿਰ ਉਹ ਔਰਤਾਂ ਦੀ ਰਾਖੀ ਦੀ ਗੱਲ ਕਰਨੇ, ਉਹਨਾਂ ਤੇ ਤਾਂ ਯਕੀਨ ਹੀ ਨਾ ਕਰੋ। ਜਿਹੜੇ ਕਹਿੰਦੇ ਨਾ ਔਰਤਾਂ ਦੀ ਰਾਖੀ, ਉਹਨਾਂ ਨੂੰ ਸਾਫ਼ ਕਹੋ ਕਿ ਜਿਹੜੀ ਔਰਤ ਨੂੰ ਇਨਸਾਫ ਲੈਣਾ ਸੀਗਾ, ਉਹਦਾ ਦੋਸ਼ੀ ਤਾਂ ਤੁਸੀਂ ਪਾਰਟੀ 'ਚ ਲੈ ਲਿਆ। ਮੈਮ, ਉਹਨਾਂ ਦੀ ਪਾਰਟੀ ਆਪਣੀ, ਜਿਹੜਾ ਬੰਦਾ ਆਪਣੀ ਪਾਰਟੀ ਖਤਮ ਕਰਕੇ, ਮਰਜ ਕਰਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਉਹਦੀ ਸਿਚੁਏਸ਼ਨ ਕੀ ਹੋ ਸਕਦੀ ਹੈ ਨਾ।
Khabari Lal TV ਦੇਖ ਰਹੇ ਹੋ, ਤੁਹਾਡੇ ਨਾਲ ਮੈਂ ਜਸਪ੍ਰੀਤ। ਸੋ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਨੇ। ਪਿਛਲੇ ਕੁਝ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਬੈਂਸ ਬ੍ਰਦਰਜ਼ ਦੀ ਜਿਹੜੀ ਸ਼ਮੂਲੀਅਤ ਹੋਈ ਹੈ, ਉਸ ਨੂੰ ਲੈ ਕੇ ਬੜੇ ਵੱਡੇ ਸਵਾਲ ਖੜੇ ਹੋ ਗਏ ਨੇ ਤੇ ਬੈਂਸ ਬ੍ਰਦਰਜ਼ ਤੇ ਪਿਛਲੇ ਦਿਨੀ ਕੁਝ ਸਵਾਲ ਖੜੇ ਕੀਤੇ ਗਏ ਸੀ, ਇਲਜ਼ਾਮ ਲੱਗੇ ਸੀ। ਇਲਜ਼ਾਮ ਕਿੰਨਾਂ ਨੇ ਕੀਤਾ ਸੀ, ਉਹ ਲੇਡੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਕੀ ਨਾਮ ਹੈ ਤੁਹਾਡਾ?
ਗੁਰਦੀਪ ਕੌਰ।
ਮੈਮ, ਬੈਂਸ ਬ੍ਰਦਰ ਦੀ ਕਾਂਗਰਸ ਦੇ ਵਿੱਚ ਸ਼ਮੂਲੀਅਤ ਨੂੰ ਕਿਵੇਂ ਦੇਖਦੇ ਹੋ? ਸਭ ਤੋਂ ਪਹਿਲੇ ਤਾਂ ਇਹ ਦੱਸੋ।
ਮੈਮ, ਉਹਨਾਂ ਦੀ ਪਾਰਟੀ ਆਪਣੀ, ਜਿਹੜਾ ਬੰਦਾ ਆਪਣੀ ਪਾਰਟੀ ਖਤਮ ਕਰਕੇ, ਮਰਜ ਕਰਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਉਹਦੀ ਸਿਚੁਏਸ਼ਨ ਕੀ ਹੋ ਸਕਦੀ ਹੈ ਨਾ। ਇਸ ਟਾਈਮ ਤੇ ਇੱਕ ਅਕਿਊਜ਼ਡ ਬੰਦਾ ਹੈ, ਗੁੰਡਾਗਰਦੀ ਕੀਤੀ ਉਹਨੇ, ਹੋਰ ਕੁਝ ਨਹੀਂ ਕੀਤਾ ਲੁਧਿਆਣੇ ਦੇ ਵਿੱਚ। ਤੇ ਉਹ ਕੁਝ ਕੋਈ ਪਾਰਟੀ ਭਾਲਦਾ ਸੀਗਾ ਤੇ ਉਹ ਪਾਰਟੀ ਦੇ ਵਿੱਚ ਚਲਾ ਗਿਆ। ਤੁਸੀਂ ਖੁਦ ਦੇਖੋ, ਜਿਹੜਾ ਆਪਣੀ ਪਾਰਟੀ ਖਤਮ ਕਰ ਗਿਆ ਤੇ ਉਹ ਬੰਦੇ ਦੀ ਕੀ ਰੈਪੂਟੇਸ਼ਨ ਹੋਊ।
ਮੈਮ, ਜਦੋਂ ਬੈਂਸ ਬ੍ਰਦਰਸ ਤੇ ਤੁਹਾਡੇ ਵੱਲੋਂ ਇਲਜ਼ਾਮ ਲਗਾਇਆ ਗਿਆ, ਤੁਹਾਡਾ ਕੀ ਰਿਐਕਸ਼ਨ ਸੀ ਔਰ ਤੁਹਾਡੇ ਪੁਲਿਸ ਪ੍ਰਸ਼ਾਸਨ ਦਾ ਔਰ ਲੁਧਿਆਣਾ ਦੇ ਜਿਹੜੇ ਪੋਲੀਟੀਸ਼ੀਅਨਸ ਬੰਦੇ ਨੇ, ਕਿੰਨਾ ਕੁ ਸਹਿਯੋਗ ਮਿਲਿਆ ਸੀ ਤੁਹਾਨੂੰ?
ਮੈਨੂੰ ਸਿਰਫ ਹਰੀਸ਼ ਢਾਂਡਾ ਜੀ ਤੇ ਬਲਵਿੰਦਰ ਸਿੰਘ ਸੇਖੋਂ ਨੇ ਮੇਰਾ ਸਾਥ ਦਿੱਤਾ ਹੈ ਤੇ ਉਹਨਾਂ ਦੇ ਕਰਕੇ ਹੀ ਮੈਂ ਅੱਜ ਤੱਕ ਆਪਣੀ ਲੜਾਈ ਲੜ ਰਹੀ ਹਾਂ। ਨਹੀਂ ਤਾਂ ਇਹਨੇ ਤਾਂ ਜੋ ਇਹਦੇ ਦਿਲ ਆਉਂਦਾ ਉਹ ਇਹਨੇ ਕੀਤਾ ਆ। ਸਾਡੇ ਨਾਲ ਗੁੰਡਾਗਰਦੀ ਵੀ ਕੀਤੀ ਆ, ਪਰਚੇ ਸਾਡੇ ਤੇ ਕਾਨੂੰਨ ਦਾ ਸਹਾਰਾ ਲੈ ਕੇ ਇਹਨੇ ਮਿਸਯੂਜ਼ ਕੀਤਾ ਇਹਨੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਦਾ ਤੇ ਸਭ ਦਾ। ਇਹਨੇ ਬਾਹਰਲੀ ਪੁਲਿਸ ਤੋਂ ਸਾਡੇ ਤੇ ਪਰਚੇ ਕਰਵਾਏ, 10-12 ਪਰਚੇ। ਔਰ ਉਹ ਪਰਚੇ ਜਿਹੜੇ ਕਰਵਾਏ ਨੇ, ਉਹ ਇਹਦਾ ਬ੍ਰਦਰ ਖੁਦ ਬੋਲਦਾ ਪਿਆ ਆ, ਕਿਸੇ ਬੰਦੇ ਨੂੰ ਕਹਿ ਰਿਹਾ ਕਿ ਤੂੰ ਆਪਣੀ ਗਵਾਹੀ ਤੋਂ ਮੁੱਕਰ ਜਾ, ਤੇਰੇ ਅਸੀਂ ਪਰਚੇ ਵਾਪਸ ਕਰਾ ਲਾਂਗੇ। ਉਹ ਕਹਿੰਦਾ ਵੀ ਤਿੰਨ ਪਰਚੇ ਤਾਂ ਮੇਰੇ ਤੇ 12-13 ਪਰਚੇ। ਕਹਿੰਦਾ ਨਹੀਂ, ਗੁਰਦੀਪ ਕੌਰ ਤੇ ਇਹਦੇ ਬੱਚਿਆਂ ਦੇ ਪਰਚੇ ਕਰਾਏ ਅਸੀਂ, ਤੇਰੇ ਤੇ ਤਾਂ ਸਿਰਫ ਤਿੰਨ ਹੀ ਨੇ। ਉਹਦੀ ਕੰਪਲੇਂਟ ਦਿੱਤੀ, ਉਹ ਕੰਪਲੇਂਟ ਵੀ ਪੁਲਿਸ ਨੇ ਡਿਸਪੋਜ਼ ਆਫ ਕਰਤੀ ਹੈ। ਤੁਸੀਂ ਖੁਦ ਦੇਖੋ ਕਿ ਇਹਦੀ ਗੁੰਡਾਗਰਦੀ ਕਿੰਨੀ ਹੈ ਕਿ ਕਿਸੇ ਦੀ ਪੇਸ਼ ਨਹੀਂ ਚੱਲਣ ਦਿੰਦਾ। ਕੋਰਟਾਂ ਦੇ ਵਿੱਚ ਮੈਨੂੰ ਕਾਨੂੰਨ, ਕੋਰਟਾਂ ਦੇ ਥਰੂ ਇਹਦੇ ਤੇ ਐਲੀਗੇਸ਼ਨ ਇਹਦੇ ਪ੍ਰੂਵ ਹੋਏ ਨੇ।
ਇਨਵੈਸਟੀਗੇਸ਼ਨ ਹੋਈ ਆ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਤੇ ਪਰਚਾ ਦਰਜ ਹੋਇਆ। ਪਰਚਾ ਦਰਜ 7 ਮਹੀਨੇ ਬਾਅਦ ਪਰਚਾ ਦਰਜ ਹੋਇਆ। ਪਰਚਾ ਦਰਜ ਹੋਣ ਤੋਂ ਬਾਅਦ ਇਹਦੀ ਅਰੈਸਟ ਨਹੀਂ ਪਈ। ਤੇ ਖੁਦ ਦੇਖੋ ਕਿ ਲੁਧਿਆਣਾ ਪੁਲਿਸ ਨੂੰ ਵੀ ਇਹਨਾਂ ਨੇ ਕਿੰਨਾ ਮਜਬੂਰ ਕੀਤਾ, ਪੋਲੀਟੀਸ਼ੀਅਨਸ ਨੇ, ਇੰਨਾ ਪੋਲੀਟੀਕਲ ਪ੍ਰੈਸ਼ਰ ਲੁਧਿਆਣਾ ਪੁਲਿਸ ਦੇ ਉੱਤੇ, ਤੇ ਇਸ ਬੰਦੇ ਨੂੰ ਅਰੈਸਟ ਨਹੀਂ ਕੀਤੀ, ਸਰੈਂਡਰ ਕੀਤਾ ਇਸ ਬੰਦੇ ਨੇ। ਤੁਸੀਂ ਖੁਦ ਦੇਖ ਸਕਦੇ ਹੋ ਕਿ ਇਸ ਬੰਦੇ ਦੀ ਕਿੰਨੀ ਲੁਧਿਆਣੇ ਦੇ ਵਿੱਚ ਗੁੰਡਾਗਰਦੀ, ਜਿਹਨੂੰ ਦੇਖਦਾ ਕੋਈ ਪੋਲੀਟੀਕਲ ਲੀਡਰ ਉਹਨੂੰ ਕੁੱਟ ਦਿੱਤਾ, ਜਿਹਨੂੰ ਦੇਖਿਆ ਉਹਨੂੰ ਗਾਲਾਂ ਕੱਢਤੀਆਂ, ਜਿਹਨੂੰ ਦੇਖਿਆ ਉਹ ਤੇ ਫਾਇਰ ਕਰਦੇ, 307 ਦਾ ਪਰਚਾ ਵੀ ਹੋਇਆ ਇਹਦੇ ਤੇ, ਹਨਾ। ਤੁਸੀਂ ਖੁਦ ਦੇਖੋ, ਇਹੋ ਜਿਹੇ ਗੁੰਡੇ ਬੰਦੇ ਨੂੰ ਜੇ ਲੁਧਿਆਣਾ ਕਾਂਗਰਸ ਆਪਣੀ ਪਾਰਟੀ ਚ ਲੈਂਦੀ ਆ ਤਾਂ ਉਹਦੀ ਇਮੇਜ ਤਾਂ ਖਤਮ ਹੀ ਸਮਝੋ, ਜ਼ੀਰੋ ਹੋ ਜਾਂਦੀ।
ਤੁਹਾਨੂੰ ਕਿਹੜੀ ਕਿਹੜੀ ਹਰਾਸਮੈਂਟ ਉਸ ਟਾਈਮ ਤੇ ਝੱਲਣੀ ਪਈ ਸੀ?
ਮੈਮ, ਉਸ ਟਾਈਮ ਮੈਨੂੰ ਹਰਾਸਮੈਂਟ ਇਹ ਝੱਲਣੀ ਪਈ ਕਿ 1.5 ਸਾਲ ਮੈਂ ਸੀਪੀ ਆਫਿਸ ਦੇ ਬਾਹਰ ਨੀਚੇ ਬੈਠ ਕੇ ਧਰਨਾ ਦਿੱਤਾ, 1.5 ਸਾਲ। ਤੇ ਉਹ ਤੋਂ ਬਾਅਦ ਸਾਡੇ ਤੇ ਪਰਚੇ ਹੋਏ, ਬਾਹਰਲੀ ਪੁਲਿਸ ਸਟੇਟ, ਬਾਹਰਲੀ ਸਟੇਟ ਦੀ ਪੁਲਿਸ, ਰਾਜਸਥਾਨ ਪੁਲਿਸ, ਅੰਬਾਲਾ ਪੁਲਿਸ, ਨਾਡਾ ਸਾਹਿਬ ਦੀ ਪੁਲਿਸ, ਉੜੀਸਾ ਦੀ ਪੁਲਿਸ, ਸਾਡੇ ਘਰ ਰੇਡਾਂ ਤੱਕ ਮਾਰੀਆਂ ਉਹਨਾਂ ਨੇ। ਤੇ ਉਹ ਅਸੀਂ ਖੁਦ ਆਪਣਾ ਬਚਾਅ ਕੀਤਾ ਹੈ। ਪੁਲਿਸ ਨੇ ਮੇਰੇ ਬੱਚਿਆਂ ਨੂੰ ਪ੍ਰੋਟੈਕਸ਼ਨ ਨਹੀਂ ਦਿੱਤੀ। ਮੇਰੇ ਕੋਲ ਤਾਂ ਗਨਮੈਨ ਸੀ, ਪਰ ਬੱਚਿਆਂ ਨੂੰ ਪ੍ਰੋਟੈਕਸ਼ਨ ਨਹੀਂ ਦਿੱਤੀ। ਕਹਿੰਦੇ ਕਿ ਤੁਹਾਡੇ ਬੱਚੇ ਬਾਹਰਲੀ ਸਟੇਟ 'ਚ ਅਕਿਊਜ਼ ਨੇ ਝੂਠੇ ਪਰਚਿਆਂ 'ਚ। ਖੁਦ ਹੀ ਦੇਖੋ ਤੁਸੀਂ, ਤੇ ਜਿਹੜਾ ਬੰਦਾ ਅਕਿਊਜ਼ ਹੈ ਉਹਨੂੰ ਕਿਹੜਾ ਤੁਸੀਂ ਫੜ ਲਿਆ ਫਿਰ, ਹਨਾ? ਉਹ ਬੰਦਾ ਸਰੈਂਡਰ ਕਰਦਾ ਪਿਆ, ਕਹਿੰਦੇ ਜੀ ਉਹ ਤਾਂ ਅੰਡਰਗਰਾਉਂਡ ਹੋ ਗਿਆ। ਐਟ ਲਾਸਟ ਉਹਨੇ ਸਰੈਂਡਰ ਕੀਤਾ, ਠੀਕ ਹੈ। ਫਿਰ 9 ਮਹੀਨੇ ਜੇਲ੍ਹ ਵੀ ਹੋਈ ਉਹਨੂੰ। ਉਸ ਤੋਂ ਬਾਅਦ ਇਹਨੇ ਫਿਰ ਜੇਲ੍ਹ ਦੇ ਵਿੱਚੋਂ, ਪਹਿਲਾਂ ਤਾਂ ਜੇਲ੍ਹ ਦੇ ਵਿੱਚੋਂ ਜਿਹੜੀ ਇਹਨੇ ਲਈ ਆ, ਬੇਲ ਲਈ ਆ, ਉਹ ਵੀ ਇਹਨੇ ਝੂਠੀ ਬੇਲ ਲਈ ਆ। ਉਹਦੇ 'ਚ ਸੁਪਰੀਮ ਕੋਰਟ 'ਚ ਰਿਟ ਲੱਗੀ ਹੋਈ ਆ। ਹੁਣ ਲੋਅਰ ਕੋਰਟ ਜਿਹੜੀ ਆ, ਉਹਨੇ ਟ੍ਰਾਇਲ ਸ਼ੁਰੂ ਕਰਨੇ ਨੇ। ਟ੍ਰਾਇਲ ਫੇਸ ਕਰਨ ਦਾ ਮਾਰਾ ਇੱਕ ਹੀ ਰੈਮੇਡੀ ਲਗਾਈ ਜਾਂ ਇੱਕ ਐਪਲੀਕੇਸ਼ਨ ਲਗਾਈ ਜਾਂਦਾ, ਲੋਅਰ ਕੋਰਟ ਨੇ ਡਿਸਮਿਸ ਕਰਤੀ ਆ ਔਰ ਉਸ ਤੋਂ ਬਾਅਦ ਇਹ ਹਾਈ ਕੋਰਟ 'ਚ ਚਲੇ ਗਿਆ। ਦੋ ਵਾਰ ਹਾਈ ਕੋਰਟ ਦੇ ਵਿੱਚ ਉਹੀ ਐਪਲੀਕੇਸ਼ਨ ਲਗਾਈ ਆ, ਤੀਜੀ ਉਹਨਾਂ ਨੇ ਡਿਸਮਿਸ ਕਰਤੀ, ਤੀਜੀ ਵਾਰੀ ਉਹੀ ਐਪਲੀਕੇਸ਼ਨ ਲਗਾ ਕੇ ਹੁਣ ਡੇਟਸ ਟਪਾ ਰਿਹਾ ਮੰਥ ਬਾय ਮੰਥ, ਜਦ ਕਿ ਸੁਪਰੀਮ ਕੋਰਟ ਦਾ ਆਰਡਰ ਹੈ ਕਿ ਜਿਹੜੇ ਇਹੋ ਜਿਹੇ ਰੈਪੂਟੇਟਡ ਬੰਦੇ ਉਹਨਾਂ ਤੇ ਡੇ ਬਾय ਡੇ ਪ੍ਰੋਸੀਡਿੰਗ ਹੋਣੀ ਚਾਹੀਦੀ ਹੈ। ਕਿਸ ਹਿਸਾਬ ਨਾਲ ਕੋਰਟਾਂ ਹੁਣ ਇਹਦੀ ਡੇਟ ਮੰਥਲੀ ਪਾ ਰਹੀ ਹੈ, 2-3 ਮੰਥ, 2-3 ਮੰਥ ਦੀ ਅਬਵ ਦੀ ਡੇਟ ਪਾ ਰਹੀ ਹੈ। ਕਿਉਂ ਪਾ ਰਹੀ ਹੈ ਕੋਰਟ? ਹੁਣ ਫਿਰ ਦੱਸੋ, ਕੋਰਟਾਂ ਤੇ ਵੀ ਕੀ ਯਕੀਨ ਰਹੇ?
ਕੀ ਲੱਗਦਾ ਕਿ ਇਹੋ ਜਿਹੇ ਜਿਹੜੇ ਅਕਿਊਜ਼ਡ ਬੰਦੇ ਨੇ, ਖਾਸ ਕਰ ਜਿਹੜੇ ਪੋਲੀਟੀਕਲ ਤਬਕੇ ਦੇ ਲੋਕ ਨੇ, ਉਹ ਕਾਨੂੰਨ ਨੂੰ ਆਪਣੇ ਛਿੱਕੇ 'ਚ ਰੱਖਦੇ ਨੇ?
ਬਿਲਕੁਲ ਹਾਂਜੀ, ਕਾਨੂੰਨ ਤਾਂ ਇਹਨਾਂ ਦੀ ਮੁੱਠੀ ਦੇ ਵਿੱਚ ਹੈ, ਤਾਂ ਹੀ ਤਾਂ ਫਿਰ ਟ੍ਰਾਇਲ ਫੇਸ ਕਰਨ ਦਾ ਮਾਰਾ ਇਹਨੂੰ ਪਤਾ ਹੈ ਕਿ ਉੱਥੇ ਰੈਮੇਡੀ, ਉੱਥੋਂ ਜਿਹੜੀ ਐਪਲੀਕੇਸ਼ਨ ਡਿਸਮਿਸ ਹੋਈ, ਟ੍ਰਾਇਲ ਫੇਸ ਕਰਨਾ ਪੈਣਾ। ਟ੍ਰਾਇਲ ਫੇਸ ਕਰ ਨਹੀਂ ਸਕ ਪਾਊਗਾ ਇਹ। ਕਿਉਂ ਨਹੀਂ ਕਰ ਪਾਊਗਾ? ਕਿਉਂਕਿ ਆਪਣੇ ਆਪ ਨੂੰ ਪ੍ਰੂਵ ਨਹੀਂ ਕਰ ਸਕਦਾ। ਅਕਿਊਜ਼ ਬੰਦਾ ਆ, ਉਹੀ ਬੰਦਾ ਡੇਟ ਟਪਾਊਗਾ, ਟ੍ਰਾਇਲ ਨਹੀਂ ਫੇਸ ਕਰੂਗਾ ਜਿਹੜਾ ਬੰਦਾ ਅਕਿਊਜ਼ ਹੁੰਦਾ। ਜਾਂ ਇਹਨਾਂ ਨੂੰ ਨਾਰਕੋ ਟੈਸਟ ਕਰਾਉਣ ਨੂੰ ਕਿਹਾ ਸੀ, ਇਹਨਾਂ ਨੇ ਨਾਰਕੋ ਟੈਸਟ ਨਹੀਂ ਕਰਾਇਆ। ਮੇਰਾ ਵੀ ਕਰਾਉਣ, ਆਪਣਾ ਵੀ ਕਰਾਉਣ। ਤੇ ਇਹਦਾ ਬ੍ਰਦਰ ਕਹਿੰਦਾ ਕਿ ਨਹੀਂ ਜੀ, ਉਹ ਤਾਂ ਬਿਮਾਰ ਆ।
ਤੇ ਹੁਣ ਜਦੋਂ ਪਾਰਟੀਆਂ 'ਚ ਜੰਪਿੰਗ ਕਰਦਾ ਫਿਰਦਾ, ਹੁਣ ਉਹ ਬਿਮਾਰ ਨਹੀਂ ਹੈਗਾ? ਤੁਸੀਂ ਖੁਦ ਦੇਖੋ।
ਕਾਂਗਰਸ ਪਾਰਟੀ ਤੇ ਪਹਿਲੇ ਹੀ ਬਹੁਤ ਵੱਡੇ ਇਲਜ਼ਾਮਾਂ 'ਚ ਘਿਰੀ ਰਹਿੰਦੀ ਹੈ ਕਿ 84 ਦੇ ਜਿਹੜੇ ਦੰਗੇ ਹੋਏ ਆ, ਉਹਨਾਂ ਦੇ ਉਹ ਦੋਸ਼ੀ ਨੇ, ਤੇ ਮੈਨੂੰ ਲੱਗਦਾ ਕਿ ਹੋਰ ਦੋਸ਼ੀ ਜਿਹੜੇ ਬਲਾਤਕਾਰੀ ਵਰਗੇ ਜਿਨ੍ਹਾਂ ਦੇ ਦੋਸ਼ ਲੱਗੇ ਹੋਏ ਨੇ, ਤੇ ਇੱਕ ਦੋਸ਼ ਹਜੇ ਮਿਟਿਆ ਨਹੀਂ ਤੇ ਦੂਸਰਾ ਦੋਸ਼ ਵਾਲੇ ਦੋਸ਼ੀਆਂ ਨੂੰ ਲੈ ਕੇ ਉੱਥੇ ਕਟਘਰੇ 'ਚ ਖੜਾ ਕਰ ਦਿੱਤਾ, ਉਹ ਪਾਰਟੀ ਲੋਕਾਂ ਦਾ ਭਲਾ ਕਰ ਸਕਦੀ ਹੈ?
ਉਹਨਾਂ ਨੂੰ ਇਹ ਕਿ ਇਹ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਦੀ ਕੋਈ ਸ਼ਾਖ ਨਹੀਂ ਹੈਗੀ। ਉਹਨੂੰ ਇਹ ਹੈ ਕਿ ਉਹਦੇ ਆਪਣੀ ਪਾਰਟੀ ਦੇ ਬੰਦੇ ਵੀ ਉਹਦੇ ਨਾਲ ਨਹੀਂ ਤੁਰਦੇ, ਕਿਉਂਕਿ ਉਹ ਜਿਹੜੇ ਬੰਦੇ ਡਿਜ਼ਰਵ ਕਰਦੇ ਸੀ ਉਹਨਾਂ ਨੂੰ ਉਹ ਸੀਟ ਨਹੀਂ ਮਿਲੀ ਹੈਗੀ, ਤੇ ਇਸ ਕਰਕੇ ਉਹ ਲੋਕ ਇਹਦੇ ਅਗੇਂਸਟ ਨੇ। ਉਹਨਾਂ ਨੂੰ ਇਹ ਹੈ ਕਿ ਇਹ ਬੰਦੇ ਇੱਥੇ ਬੈਠੇ ਨੇ ਤੇ ਸਾਡੀ ਸਪੋਰਟ ਕਰਨੀ ਹੈ, ਸ਼ਾਇਦ ਅਸੀਂ ਜਿੱਤ ਜਾਈਏ। ਪਰ ਇਹ ਬੰਦਿਆਂ ਨੇ ਆਤਮ ਨਗਰ ਦੇ ਵਿੱਚ ਜਾ ਕੇ ਪੁੱਛ ਲਓ, ਗਿਆਸਪੁਰ ਏਰੀਏ 'ਚ ਦੋਨੋਂ ਭਰਾਵਾਂ ਬਾਰੇ ਜਾ ਕੇ ਪੁੱਛ ਲਓ, ਇੱਕ ਇੱਟ ਨਹੀਂ ਲਾਈ ਇਹਨਾਂ ਨੇ, ਇੱਕ ਕੰਮ ਨਹੀਂ ਕੀਤਾ, ਗੁੰਡਾਗਰਦੀ ਬਹੁਤ ਕੀਤੀ ਹੈ। ਇੱਕੋ ਹੀ ਕੰਮ ਕੀਤਾ ਗੁੰਡਾਗਰਦੀ ਦਾ। ਔਰ ਗੁੰਡਾਗਰਦੀ ਦੇ ਵਿੱਚ ਇਹਨਾਂ ਨੇ ਕਾਨੂੰਨ ਦਾ ਸਹਾਰਾ ਵੀ ਲਿਆ, ਬਾਹਰਲੇ ਸਟੇਟਾਂ ਦੀ ਪੁਲਿਸ ਦਾ ਵੀ ਸਹਾਰਾ ਲਿਆ, ਤੇ ਇਹੋ ਜਿਹੇ ਬੰਦਿਆਂ ਦੇ ਤੋਂ ਉਮੀਦ ਇਹਨਾਂ ਨੇ ਕੀਤੀ ਹੈ, ਬਹੁਤ ਗਲਤ ਉਮੀਦ ਕਰਕੇ ਰਾਜਾ ਵੜਿੰਗ ਨੇ ਇਹਨਾਂ ਨੂੰ ਪਾਰਟੀ 'ਚ ਲਿਆ ਔਰ ਇਹਨੂੰ ਹਾਰ ਦਾ ਮੂੰਹ ਦੇਖਣਾ ਹੀ ਪਊਗਾ।
ਇੱਕ ਪਾਸੇ ਤਾਂ ਸਾਰੇ ਪੋਲੀਟੀਸ਼ੀਅਨਸ ਲੇਡੀਜ਼ ਦੇ ਹੱਕਾਂ ਦੀ ਗੱਲ ਕਰਦੇ ਨੇ, ਚਾਹੇ ਉਹ ਵੂਮਨ ਐਮਪਾਵਰਮੈਂਟ ਦੀ ਗੱਲ ਹੈ, ਚਾਹੇ ਉਹ ਵੂਮਨਸ ਦੇ ਸਟੱਡੀ ਦੀ ਗੱਲ ਹੈ ਜਾਂ ਹੋਰ ਵੀ ਕਈ ਮੁੱਦੇ ਜਿਹੜੇ ਔਰਤਾਂ ਨੂੰ ਲੈ ਕੇ ਚੱਕੇ ਜਾਂਦੇ। ਇੱਕ ਪਾਸੇ ਇਦਾਂ ਲੇਡੀਜ਼ ਧੱਕੇ ਖਾ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਡਮ, ਹੁਣ ਇਹਨਾਂ ਨੂੰ ਪਤਾ ਹੀ ਸੀਗਾ, ਪਤਾ ਸੀਗਾ ਇਹਨਾਂ ਨੂੰ, ਅੰਮ੍ਰਿਤਾ ਵੜਿੰਗ ਨੂੰ ਵੀ ਪਤਾ, ਰਾਜਾ ਵੜਿੰਗ ਨੂੰ ਵੀ ਪਤਾ, ਇਹ ਅਕਿਊਜ਼ਡ ਬੰਦਾ ਆ। ਤੇ ਫਿਰ ਉਹ ਔਰਤਾਂ ਦੀ ਰਾਖੀ ਦੀ ਗੱਲ ਕਰਨੇ, ਉਹਨਾਂ ਤੇ ਤਾਂ ਯਕੀਨ ਹੀ ਨਾ ਕਰੋ। ਜਿਹੜੇ ਕਹਿੰਦੇ ਨਾ ਔਰਤਾਂ ਦੀ ਰਾਖੀ, ਉਹਨਾਂ ਨੂੰ ਸਾਫ਼ ਕਹੋ ਕਿ ਜਿਹੜੀ ਔਰਤ ਨੂੰ ਇਨਸਾਫ ਲੈਣਾ ਸੀਗਾ ਉਹਦਾ ਦੋਸ਼ੀ ਤਾਂ ਤੁਸੀਂ ਪਾਰਟੀ 'ਚ ਲੈ ਲਿਆ, ਤੁਸੀਂ ਕੀ ਔਰਤਾਂ ਦੀ ਰਾਖੀ ਕਰੋਗੇ? ਕੋਈ ਔਰਤਾਂ ਦੀ ਰਾਖੀ ਨਹੀਂ ਕਰਨੀ ਕਾਂਗਰਸ ਪਾਰਟੀ ਨੇ। ਸਿਰਫ ਤੇ ਸਿਰਫ ਸੀਟਾਂ ਲੈਣ ਦੇ ਮਾਰਿਆਂ ਨੇ ਇਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਇਹਨਾਂ ਨੂੰ, ਬੈਂਸਾਂ ਨੂੰ ਸ਼ਾਮਲ ਕੀਤਾ, ਪਰ ਕੋਈ ਔਰਤਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ ਇਹਨਾਂ ਤੋਂ।
ਤੁਸੀਂ ਸਵਾਲ ਚੁੱਕਿਆ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਰਾਜਾ ਵੜਿੰਗ ਜੀ ਤੇ ਜਾਂ ਅੰਮ੍ਰਿਤਾ ਵੜਿੰਗ ਜੀ ਨਾਲ ਜਾ ਕੇ ਗੱਲਬਾਤ ਕੀਤੀ ਇਸ ਬਾਰੇ?
ਜਦੋਂ ਵੀ ਮੈਨੂੰ ਮਿਲਣਗੇ, ਜਦੋਂ ਵੀ ਮੈਨੂੰ ਪਤਾ ਚੱਲਿਆ ਕਿਤੇ ਹੈਗੇ ਆ, ਮੈਂ ਉੱਥੇ ਜਾਊਂਗੀ, ਇਹਨਾਂ ਨੂੰ ਕੁਐਸਚਨ ਪੁੱਟ ਕਰੂੰਗੀ, ਦੇਖੂੰਗੀ ਕੀ ਜਵਾਬ ਦਿੰਦੇ ਨੇ। ਇਹਨਾਂ ਕੋਲ ਜਵਾਬ ਹੋਣਾ ਹੀ ਨਹੀਂ ਕੋਈ, ਠੀਕ ਹੈ ਨਾ? ਇਹ ਕਹਿ ਰਹੇ ਨੇ ਕਿ ਮੈਂ ਤਾਂ ਸੁਣਿਆ ਕਿ ਇੰਟਰਵਿਊ 'ਚ ਕਹਿ ਰਹੇ ਸੀ ਕਿ ਕੋਰਟ ਦੀ ਪ੍ਰੋਸੈਸਿੰਗ ਚੱਲਦੀ ਹੈ। ਕੋਰਟ ਦੀ ਪ੍ਰੋਸੈਸਿੰਗ ਮੈਂ ਦੱਸਾਂ ਇਹਨਾਂ ਨੂੰ, ਮੇਰੇ ਸਾਹਮਣੇ ਹੁਣ ਦੱਸਾਂ ਇਹਨਾਂ ਨੂੰ ਕੋਰਟ ਦੀ ਪ੍ਰੋਸੈਸਿੰਗ ਕੀ ਆ, ਤੇ ਜਿਹੜੇ ਬੰਦਿਆਂ ਨੂੰ ਲੈ ਕੇ ਬੈਠੇ ਹੋਏ ਨੇ, ਤੇ ਯਾਨੀ ਕਿ ਇਹ ਕੀ ਸੋਚਦੇ ਆ, ਰਾਜਾ ਵੜਿੰਗ ਬਚਾ ਲੂਗਾ ਇਹਨੂੰ? ਰਾਜਾ ਵੜਿੰਗ ਬਚਾ ਕੇ ਦਿਖਾ ਲਵੇ ਫਿਰ। ਰਾਜਾ ਵੜਿੰਗ ਉਹ ਉੱਪਰ ਬੈਠਾ, ਰੱਬ ਬੈਠਾ, ਉਹਨੇ ਮਾਰ ਪਹਿਲਾਂ ਵੀ ਇਹਨੂੰ ਮਾਰੀ ਆ, ਮਾਰ ਫੇਰ ਮਾਰੂਗਾ, ਤੇ ਇਹ ਮੈਨੂੰ ਇਨਸਾਫ ਦਊਗਾ ਉਹ ਰੱਬ। ਮੈਨੂੰ ਆਪਣੇ ਰੱਬ ਤੇ ਪੂਰਾ ਯਕੀਨ ਹੈ।
ਹੁਣ ਜਿਵੇਂ ਕਾਂਗਰਸ ਪਾਰਟੀ ਜ਼ੋਰ ਸ਼ੋਰ ਤੇ ਚੋਣ ਪ੍ਰਚਾਰ ਤੇ ਪ੍ਰਸਾਰ ਕਰ ਰਹੀ ਹੈ, ਤੁਹਾਨੂੰ ਲੱਗਦਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਉਹ ਇਸ ਵਾਰੀ ਆਪਣਾ ਕੋਈ ਰੁਤਬਾ ਜਾਂ ਕੋਈ ਥੰਮ ਖੜਾ ਕਰ ਸਕਦੇ ਨੇ?
ਇਹਨਾਂ ਦਾ ਥੰਮ ਪਹਿਲਾਂ ਹੀ ਇਹਨਾਂ ਨੇ ਝੂਠ ਤੇ ਫਰੇਬਾਂ ਦੇ ਸਿਰ ਤੇ ਫਰੇਬੀ ਬੰਦੇ ਆਪਣੀ ਪਾਰਟੀ 'ਚ ਸ਼ਾਮਲ ਕਰ ਲਏ, ਤੇ ਤਾਂ ਕੀ ਇਹਨਾਂ ਦਾ ਸਤੰਭ ਬਣਨਾ ਹੈ? ਪਹਿਲਾਂ ਹੀ ਆਪਣੀ ਜੜ ਪੁੱਟ ਲਈ ਇਹਨਾਂ ਨੇ, ਆਪਣੀ ਨੀਂਹ ਖਰਾਬ ਕਰ ਲਈ ਇਹਨਾਂ ਨੇ।
ਸੋ ਜਾਂਦੇ ਜਾਂਦੇ ਸਾਡੇ ਵੋਟਰਸ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਾਂਗਰਸ ਪਾਰਟੀ ਦੇ ਲਈ ਖਾਸ?
ਕਾਂਗਰਸ ਪਾਰਟੀ ਦੇ ਲਈ ਮੈਂ ਇਹੀ ਵੋਟਰਾਂ ਨੂੰ ਕਹਿਣਾ ਚਾਹੂੰਗੀ ਕਿ ਜਿਹੜੇ ਬੰਦੇ ਨੇ ਮੈਨੂੰ ਇੰਨਾ ਰੋਲਿਆ ਆ, ਮੈਨੂੰ ਇਨਸਾਫ ਨਹੀਂ ਮਿਲਿਆ, ਪਹਿਲਾਂ ਵੀ ਮੇਰਾ ਜਨਤਾ ਨੇ ਬਹੁਤ ਸਾਥ ਦਿੱਤਾ, ਪਿਛਲੀ ਵਾਰ ਦੋਨੋਂ ਭਰਾ ਹਾਰੇ ਨੇ, ਸਾਰੇ ਲੁਧਿਆਣੇ ਦੇ ਲੋਕ ਜਾਣਦੇ ਨੇ ਗੁੰਡੇ ਨੇ, ਗੁੰਡਾਗਰਦੀ ਕਰਦੇ ਨੇ, ਤੇ ਹੁਣ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ ਔਰ ਨਾ ਹੀ ਮੂੰਹ ਲਾਉਣ ਕਿ ਜੇ ਗੁੰਡਾਗਰਦੀ ਨਹੀਂ ਚਾਹੁੰਦੇ ਲੁਧਿਆਣੇ ਦੇ ਵਿੱਚ।
ਸੋ ਬਹੁਤ ਬਹੁਤ ਧੰਨਵਾਦ ਮੈਮ। ਸੋ ਇੱਕ ਪਾਸੇ ਔਰਤਾਂ ਦੇ ਹੱਕਾਂ ਦੀਆਂ ਗੱਲ ਕਰਦੀਆਂ ਸਿਆਸੀ ਪਾਰਟੀਆਂ ਤੇ ਇੱਕ ਪਾਸੇ ਔਰਤਾਂ ਇਦਾਂ ਕਚਹਿਰੀਆਂ 'ਚ ਰੁਲਦੀਆਂ, ਧੱਕੇ ਖਾਂਦੀਆਂ। ਸੋ ਸਵਾਲਾਂ ਦੇ ਜਵਾਬ ਜਨਤਾ ਜਨਾਰਦਨ ਆਪ ਹੀ ਦੇ ਸਕਦੀ ਹੈ, ਉਹੀ ਸਮਝਦਾਰ ਹੈ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ ਕਿ ਤੁਸੀਂ ਇਹਨਾਂ ਦੇ ਵਿਚਾਰਾਂ ਤੋਂ ਕਿੰਨਾ ਕੁ ਤਵੱਜੋ ਰੱਖਦੇ ਹੋ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਸਨੀ ਦੇ ਨਾਲ ਖਬਰੀ ਲਾਲ ਟੀਵੀ।